2000 ਰੁਪਏ ਦਾ ਨੋਟ ਬਦਲਾਉਣ ਤੇ ਹੁਣ ਆਈ ਇੱਕ ਵੱਡੀ ਖੁਸ਼ਖਬਰੀ। SBI ਨੇ ਕਰ ਦਿੱਤਾ ਇੱਕ ਅਜਿਹਾ ਐਲਾਨ ਜਿਸ ਨੂੰ ਸੁਣ ਕੇ ਤੁਸੀਂ ਵੀ ਹੁਣ ਆਸਾਨੀ ਦੇ ਨਾਲ ਬਦਲਾ ਸਕਦੇ ਹੋ ਪੁਰਾਣੇ ਨੋਟ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਜੋ ਖਬਰ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕੁਝ ਦਿਨ ਪਹਿਲਾਂ ਇੱਕ ਖਬਰ ਸਾਹਮਣੇ ਆਈ ਕਿ ਹੁਣ 2000 ਦੇ ਨੋਟ ਜਿਹੜੇ ਨੇ ਉਹ ਬੰਦ ਹੋਣ ਜਾ ਰਹੇ ਨੇ, ਜਿਸ ਤੋਂ ਬਾਅਦ ਲੋਕਾਂ ਦੀਆਂ ਟੈਨਸ਼ਨਾਂ ਕਾਫੀ ਜ਼ਿਆਦਾ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ ਕਿ ਆਖਿਰਕਾਰ ਇੱਕ ਵਾਰ ਫਿਰ ਤੋਂ ਖੱਜਲ ਖੁਆਰੀ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪਵੇਗਾ ਤੇ ਨੋਟ ਬਦਲਾਉਣ ਦੇ ਲਈ ਬੈਂਕ ਦੀਆਂ ਲੰਬੀਆਂ ਲਾਈਨਾਂ ਦੇ ਵਿੱਚ ਜਾ ਕੇ ਖੜਨਾ ਪਵੇਗਾ। ਤੇ ਪਰ ਉਸ ਨੂੰ ਵੇਖ ਕੇ ਹੁਣ ਇੱਕ ਬੇਹੱਦ ਵੱਡੀ ਖਬਰ ਸਾਹਮਣੇ ਆਉਂਦੀ ਹੋਈ ਨਜ਼ਰ ਆ ਰਹੀ ਹੈ ਕਿ SBI ਨੇ ਫੈਸਲਾ ਲਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਸੀਂ ਆਪਣੇ 2000 ਦੇ ਪੁਰਾਣੇ ਨੋਟ ਬਦਲਾਉਣ ਦੇ ਲਈ ਬੈਂਕ ਦੇ ਵਿੱਚ ਜਾ ਰਹੇ ਹੋ ਤੇ ਉੱਥੇ ਜਾ ਕੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਆਪਣਾ ਕੋਈ ਪਹਿਚਾਣ ਪੱਤਰ ਦੇਣ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਬਿਲਕੁਲ ਵੀ ਉੱਥੇ ਜਾ ਕੇ ਨਹੀਂ ਕਰਨਾ ਪਵੇਗਾ। ਬਸ ਜਾ ਕੇ ਤੁਸੀਂ ਲਾਈਨ ਦੇ ਵਿੱਚ ਖੜੇ ਹੋਣਾ ਹੈ ਤੇ ਜਦ ਤੁਹਾਡੀ ਵਾਰੀ ਆਏਗੀ ਤੁਸੀਂ ਆਪਣੇ 2000 ਰੁਪਏ ਦੇ ਜਿੰਨੇ ਵੀ ਨੋਟ ਤੁਹਾਡੇ ਕੋਲ ਹੋਣਗੇ ਉਹ ਦੇ ਦੇਣੇ ਹੈ। ਉਸ ਤੋਂ ਬਾਅਦ ਤੁਹਾਨੂੰ ਉਹ ਜਿਹੜੇ ਨੋਟ ਨੇ ਉਹ ਬਦਲ ਦਿੱਤੇ ਜਾਣਗੇ ਤੇ ਤੁਹਾਨੂੰ ਨਾ ਤੇ ਉੱਥੇ ਜਾ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੂਫ ਦੇਣ ਦੀ ਜ਼ਰੂਰਤ ਹੈ, ਨਾ ਆਪਣਾ ਪਹਿਚਾਣ ਪੱਤਰ ਦੇਣ ਦੀ ਜ਼ਰੂਰਤ ਹੈ। ਤੁਸੀਂ ਬਸ ਲਾਈਨ ਦੇ ਵਿੱਚ ਜਾ ਕੇ ਖੜੇ ਹੋਣਾ ਹੈ ਤੇ ਆਪਣੀ ਵਾਰੀ ਆਈ ਤੇ ਉਹ ਪੈਸੇ ਜਿਹੜੇ ਨੇ ਦੇ ਦੇਣੇ ਆ ਤੇ ਤੁਹਾਨੂੰ ਨੋਟ ਬਦਲ ਕੇ ਦੇ ਦਿੱਤੇ ਜਾਣਗੇ। ਅਸਲ ਦੇ ਵਿੱਚ ਇਹ ਸਰਕਾਰ ਦਾ ਫੈਸਲਾ ਹੈ ਕਿ ਹੁਣ ਦੇਸ਼ ਦੇ ਵਿੱਚ 2000 ਰੁਪਏ ਦੇ ਨੋਟ ਜਿਹੜੇ ਆ ਉਹ ਬੰਦ ਕੀਤੇ ਜਾ ਰਹੇ ਆ। ਇਸ ਤੋਂ ਪਹਿਲਾਂ 2016 ਦੇ ਵਿੱਚ ਜਿਹੜਾ ਹੈ 500 ਤੇ 1000 ਦੇ ਨੋਟ ਬੰਦ ਕੀਤੇ ਗਏ ਸੀ ਤੇ ਉਸ ਵੇਲੇ ਭਾਰਤ ਦੇ ਵਿੱਚ ਇਹ 2000 ਰੁਪਏ ਦੇ ਗੁਲਾਬੀ ਨੋਟ ਜਿਹੜੇ ਨੇ, ਪਰ ਹੁਣ ਕਈ ਸਾਲ ਬੀਤਣ ਮਗਰੋਂ ਸਰਕਾਰ ਇੱਕ ਵਾਰ ਫਿਰ ਤੋਂ ਨੋਟਬੰਦੀ ਦਾ ਫੈਸਲਾ ਲੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਹੁਣ 2000 ਰੁਪਏ ਦੇ ਇਹ ਗੁਲਾਬੀ ਨੋਟ ਵੀ ਬੰਦ ਹੋ ਜਾਣਗੇ। ਇਸ ਲਈ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਹਾਡੇ ਕੋਲ ਵੀ ਇਹ ਨੋਟ ਨੇ ਤੇ ਤੁਸੀਂ ਬੈਂਕ ਦੇ ਵਿੱਚ ਜਾ ਕੇ ਇਸ ਨੂੰ ਬਦਲਵਾ ਸਕਦੇ ਹੋ, ਪਰ ਤੁਹਾਨੂੰ ਉੱਥੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਜਿਹੜਾ ਹੈ ਉਹ ਨਹੀਂ ਕਰਨਾ ਪਵੇਗਾ। 23 ਮਈ ਤੋਂ ਜਾ ਕੇ ਤੁਸੀਂ ਬੈਂਕਾਂ ਦੇ ਵਿੱਚ ਆਪਣੇ ਇਹ ਨੋਟ ਬਦਲਵਾ ਸਕਦੇ ਹੋ ਤੇ ਸਰਕਾਰ ਦੇ ਵੱਲੋਂ 30 ਸਤੰਬਰ 2023 ਤੱਕ ਦਾ ਸਮਾਂ ਜਿਹੜਾ ਹੈ ਉਹ ਸਾਰਿਆਂ ਨੂੰ ਦਿੱਤਾ ਗਿਆ। ਇਸ ਸਮੇਂ ਦੇ ਅੰਦਰ ਹੀ ਤੁਸੀਂ ਆਪਣੇ ਇਹ ਨੋਟ ਬਦਲਵਾ ਸਕਦੇ ਹੋ। ਜੇਕਰ ਤੁਹਾਡੇ ਕੋਲ ਇਹ ਸਮਾਂ ਨਿਕਲਣ ਤੋਂ ਬਾਅਦ ਇਹ ਪੈਸੇ ਬਚੇ ਤੇ ਉਹ ਬਿਲਕੁਲ ਮਿੱਟੀ ਹੋ ਜਾਣਗੇ, ਉਹ ਕਿਸੇ ਵੀ ਤਰ੍ਹਾਂ ਤੁਹਾਡੇ ਕੰਮ ਨਹੀਂ ਆਣਗੇ, ਉਹ ਸਿਰਫ ਇੱਕ ਕਾਗਜ਼ ਹੀ ਰਹਿ ਜਾਏਗਾ। ਇਸੇ ਦੇ ਲਈ ਜੇਕਰ ਤੁਹਾਡੇ ਕੋਲ ਵੀ ਇਹ 2000 ਦੇ ਨੋਟ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਾ ਕੇ ਬੈਂਕ ਦੇ ਵਿੱਚ ਬਦਲਵਾ ਲਓ ਤੇ ਉੱਥੇ ਜਾ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ SBI ਨੇ ਇਹ ਬੇਹੱਦ ਵੱਡਾ ਬਿਆਨ ਦਿੱਤਾ ਹੈ ਕਿ ਤੁਸੀਂ ਬਸ ਲਾਈਨ ਦੇ ਵਿੱਚ ਆ ਕੇ ਖੜੇ ਹੋਣਾ ਹੈ ਤੇ ਉਸ ਤੋਂ ਬਾਅਦ ਜਦ ਤੁਹਾਡੀ ਵਾਰੀ ਆਉਂਦੀ ਹੈ ਤੇ ਤੁਸੀਂ ਇਹ ਜਿਹੜੇ ਨੋਟ ਨੇ ਉਹ ਦੇ ਦੇਣੇ ਆ ਤੇ ਤੁਹਾਨੂੰ ਬਦਲ ਕੇ ਜਿਹੜੇ ਪੈਸੇ ਆ ਉਹ ਵਾਪਸ ਕਰ ਦਿੱਤੇ ਜਾਣਗੇ ਤੇ ਤੁਹਾਨੂੰ ਨਾ ਹੀ ਉੱਥੇ ਪਹਿਚਾਣ ਪੱਤਰ ਦਿਖਾਉਣ ਦੀ ਜ਼ਰੂਰਤ ਪਵੇਗੀ, ਨਾ ਹੀ ਕਿਸੇ ਤਰ੍ਹਾਂ ਦਾ ਉੱਥੇ ਪ੍ਰੂਫ ਜਿਹੜਾ ਤੁਹਾਨੂੰ ਉਹ ਦੇਣਾ ਪਵੇਗਾ।
ਅਸਲ ਦੇ ਵਿੱਚ ਜਦ 2016 ਦੇ ਵਿੱਚ ਨੋਟਬੰਦੀ ਹੋਈ ਸੀ ਤੇ ਲੋਕਾਂ ਨੇ ਉਸ ਟਾਈਮ ਤੇ ਬਹੁਤ ਜ਼ਿਆਦਾ ਕਹੀਏ ਤਾਂ ਖੱਜਲ ਖੁਆਰੀ ਦਾ ਸਾਹਮਣਾ ਕੀਤਾ ਸੀ, ਜਿਸ ਕਾਰਨ ਲੋਕ ਡਰੇ ਹੋਏ ਨੇ ਤੇ ਪਰੇਸ਼ਾਨ ਨੇ ਕਿ ਸਾਨੂੰ ਆਪਣੇ ਕੰਮਾਂ ਤੋਂ ਛੁੱਟੀ ਲੈ ਲੈ ਕੇ ਇਹ ਨੋਟ ਬਦਲਵਾਉਣ ਦੇ ਲਈ ਜਾਣਾ ਪਵੇਗਾ। ਪਰ ਇਹੀ ਇਸ ਵੇਲੇ ਜਿਹੜੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਤੁਹਾਨੂੰ ਉੱਥੇ ਜਾ ਕੇ ਬੈਂਕਾਂ ਦੇ ਵਿੱਚ ਜਿਹੜਾ ਬਿਲਕੁਲ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਬਸ ਤੁਹਾਡੀ ਵਾਰੀ ਆਉਣ ਤੇ ਤੁਹਾਨੂੰ ਸਿੰਪਲ ਤਰੀਕੇ ਦੇ ਨਾਲ ਇਹ ਪੈਸੇ ਬਦਲ ਕੇ ਦੇ ਦਿੱਤੇ ਜਾਣਗੇ। ਤੇ ਹੁਣ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਇਹ ਖਬਰ ਪਹੁੰਚੇ, ਹੋਰ ਲੋਕਾਂ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਮਿਲੇ ਤੇ ਸਾਡੇ ਚੈਨਲ ਦੇ ਨਾਲ ਵੀ ਜੁੜੇ ਰਹੋ, ਤੁਹਾਡੇ ਲਈ ਨਵੀਆਂ-ਨਵੀਆਂ ਅਪਡੇਟਸ ਲੈ ਕੇ ਹਾਜ਼ਰ ਹੁੰਦੇ ਰਹਾਂਗੇ।